health Canada ਨੇ ਮੰਗਲਵਾਰ ਨੂੰ ਕਿਹਾ ਕਿ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਹਜ਼ਾਰਾਂ ਲੋਕਾਂ ਨੂੰ ਗਲਤੀ ਦੇ ਨਾਲ ਮਨਜ਼ੂਰੀ ਦਿੱਤੀ ਗਈ ਸੀ। health Canada ਦੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਅਜਿਹੇ ਕਰੀਬ 70,000 ਲੋਕਾਂ ਨੂੰ ਮਨਜ਼ੂਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਅਯੋਗ ਮੰਨਿਆ ਗਿਆ ਜਾਂ ਜਿਨ੍ਹਾਂ ਦਾ ਸਹਿ ਭੁਗਤਾਨ ਦਾ ਪੱਧਰ ਸਹੀ ਨਹੀਂ ਗਿਣਿਆ ਗਿਆ। ਜਿਨ੍ਹਾਂ ਦੀ ਗਲਤ ਸਮੀਖਿਆ ਕੀਤੀ ਗਈ ਸੀ, ਉਹਨਾਂ ਵਿੱਚ ਲਗਭਗ 28,000 ਲੋਕਾਂ ਨੇ ਯੋਜਨਾ ਅਧੀਨ ਡੈਂਟਲ ਸੇਵਾ ਪ੍ਰਾਪਤ ਕਰ ਲਈ ਹੈ। ਬਿਆਨ ਦੇ ਵਿੱਚ ਦੱਸਿਆ ਗਿਆ ਹੈ ਕਿ ਹਾਲ ਹੀ ਦੇ ਵਿੱਚ ਇਹ ਪਤਾ ਲੱਗਿਆ ਕਿ ਕੁਝ ਬਿਨੈਕਾਰਾਂ ਦੀ ਆਮਦਨ ਗਲਤ ਢੰਗ ਦੇ ਨਾਲ ਗਿਣੀ ਗਈ ਸੀ, ਜਿਸ ਦੇ ਨਾਲ ਉਹਨਾਂ ਦੀ ਯੋਗਤਾ ਦਾ ਅੰਦਾਜ਼ਾ ਲਗਾਇਆ ਗਿਆ। ਇਹ ਗਲਤੀ ਸਿਸਟਮ ਦੇ ਵਿੱਚ ਸੀ, ਜਿਸ ਨੂੰ ਹੁਣ ਠੀਕ ਕਰ ਦਿੱਤਾ ਗਿਆ ਹੈ। ਜਿਨ੍ਹਾਂ ਲੋਕਾਂ ਨੇ ਬੀਮਾ ਯੋਜਨਾ ਦੇ ਤਹਿਤ ਡੈਂਟਲ ਸਰਵਿਸ ਪ੍ਰਾਪਤ ਕਰ ਲਈ ਹੈ, ਉਹਨਾਂ ਤੋਂ ਇਹ ਰਕਮ ਵਾਪਸ ਨਹੀਂ ਲਈ ਜਾਵੇਗੀ। health Canada ਨੇ ਕਿਹਾ ਕਿ ਯੋਜਨਾ ਦੇ ਤਹਿਤ 5 ਮਿਲੀਅਨ ਤੋਂ ਵੱਧ ਕੈਨੇਡੀਅਨ ਰਜਿਸਟਰ ਹੋ ਚੁੱਕੇ ਨੇ, ਪਰ ਹਜੇ ਤੱਕ ਲਗਭਗ 3 ਮਿਲੀਅਨ ਲੋਕਾਂ ਨੇ ਹੀ ਇਸ ਦਾ ਲਾਭ ਲਿਆ ਹੈ। ਦੱਸ ਦਈਏ, ਇਹ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਉਹਨਾਂ ਕੈਨੇਡੀਅਨਸ ਨੂੰ ਡੈਂਟਲ ਕੇਅਰ ਕਵਰੇਜ ਦਿੰਦੀ ਹੈ, ਜਿਨ੍ਹਾਂ ਲੋਕਾਂ ਦੀ ਪਰਿਵਾਰਕ ਆਮਦਨ $90,000 ਤੋਂ ਘੱਟ ਹੈ ਅਤੇ ਜਿਨ੍ਹਾਂ ਦੇ ਕੋਲ ਕੋਈ ਨਿੱਜੀ ਬੀਮਾ ਨਹੀਂ ਹੈ। ਯੋਜਨਾ ਦੇ ਤਹਿਤ ਸਾਫ਼ ਸਫਾਈ, ਫਿਲਿੰਗ ਅਤੇ ਡੈਂਚਰ ਵਰਗੀਆਂ ਸੇਵਾਵਾਂ ਦਾ ਖਰਚਾ ਭਰਿਆ ਜਾਂਦਾ ਹੈ। health Canada ਦੇ ਅਨੁਸਾਰ ਹਰੇਕ ਮਰੀਜ਼ ਦੇ ਲਈ ਔਸਤਨ $800 ਸਾਲਾਨਾ ਖਰਚ ਕਵਰ ਕੀਤਾ ਗਿਆ ਹੈ ਤੇ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਲਈ ਮਈ 2024 ਦੇ ਵਿੱਚ ਸੀਨੀਅਰਸ ਦੇ ਲਈ ਸ਼ੁਰੂ ਹੋਇਆ ਸੀ, ਜਿਸ ਤੋਂ ਬਾਅਦ ਬੱਚਿਆਂ ਅਤੇ ਡਿਸੇਬਿਲਿਟੀ ਟੈਕਸ ਕ੍ਰੈਡਿਟ ਪ੍ਰਾਪਤ ਕਰਨ ਵਾਲਿਆਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ। ਮਈ 2025 ਤੋਂ ਇਹ ਯੋਜਨਾ ਸਾਰੇ ਯੋਗ ਕੈਨੇਡੀਅਨਸ ਦੇ ਲਈ ਖੁੱਲ੍ਹ ਗਈ। ਇਹ ਇੱਕ ਬਹੁਤ ਵੱਡਾ ਤੇ ਕਈ ਬਿਲੀਅਨ ਡਾਲਰ ਦੇ ਸਰਕਾਰੀ ਖਰਚੇ ਵਾਲਾ ਲੋਕ ਬੀਮਾ ਪ੍ਰੋਗਰਾਮ ਹੈ, ਜੋ ਐਨਡੀਪੀ ਦੇ ਕਹਿਣ ਤੇ ਸ਼ੁਰੂ ਹੋਇਆ ਸੀ ਤੇ ਜਦੋਂ ਐਨਡੀਪੀ ਨੇ ਟਰੂਡੋ ਦੀ ਪਿਛਲੀ ਲਿਬਰਲ ਸਰਕਾਰ ਨੂੰ ਡੈਂਟਲ ਕੇਅਰ ਵਰਗੀ ਸਮਾਜਿਕ ਪ੍ਰੋਗਰਾਮ ਲਿਆਉਣ ਦੇ ਬਦਲੇ 2 ਸਾਲ ਦੇ ਲਈ ਸਮਰਥਨ ਦਿੱਤਾ ਸੀ। health Canada ਨੇ ਮੰਗਲਵਾਰ ਨੂੰ ਕਿਹਾ ਕਿ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਹਜ਼ਾਰਾਂ ਲੋਕਾਂ ਨੂੰ ਗਲਤੀ ਦੇ ਨਾਲ ਮਨਜ਼ੂਰੀ ਦਿੱਤੀ ਗਈ ਸੀ। health Canada ਦੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਅਜਿਹੇ ਕਰੀਬ 70,000 ਲੋਕਾਂ ਨੂੰ ਮਨਜ਼ੂਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਅਯੋਗ ਮੰਨਿਆ ਗਿਆ ਜਾਂ ਜਿਨ੍ਹਾਂ ਦਾ ਸਹਿ ਭੁਗਤਾਨ ਦਾ ਪੱਧਰ ਸਹੀ ਨਹੀਂ ਗਿਣਿਆ ਗਿਆ। ਜਿਨ੍ਹਾਂ ਦੀ ਗਲਤ ਸਮੀਖਿਆ ਕੀਤੀ ਗਈ ਸੀ, ਉਹਨਾਂ ਵਿੱਚ ਲਗਭਗ 28,000 ਲੋਕਾਂ ਨੇ ਯੋਜਨਾ ਅਧੀਨ ਡੈਂਟਲ ਸੇਵਾ ਪ੍ਰਾਪਤ ਕਰ ਲਈ ਹੈ। ਬਿਆਨ ਦੇ ਵਿੱਚ ਦੱਸਿਆ ਗਿਆ ਹੈ ਕਿ ਹਾਲ ਹੀ ਦੇ ਵਿੱਚ ਇਹ ਪਤਾ ਲੱਗਿਆ ਕਿ ਕੁਝ ਬਿਨੈਕਾਰਾਂ ਦੀ ਆਮਦਨ ਗਲਤ ਢੰਗ ਦੇ ਨਾਲ ਗਿਣੀ ਗਈ ਸੀ, ਜਿਸ ਦੇ ਨਾਲ ਉਹਨਾਂ ਦੀ ਯੋਗਤਾ ਦਾ ਅੰਦਾਜ਼ਾ ਲਗਾਇਆ ਗਿਆ। ਇਹ ਗਲਤੀ ਸਿਸਟਮ ਦੇ ਵਿੱਚ ਸੀ, ਜਿਸ ਨੂੰ ਹੁਣ ਠੀਕ ਕਰ ਦਿੱਤਾ ਗਿਆ ਹੈ। ਜਿਨ੍ਹਾਂ ਲੋਕਾਂ ਨੇ ਬੀਮਾ ਯੋਜਨਾ ਦੇ ਤਹਿਤ ਡੈਂਟਲ ਸਰਵਿਸ ਪ੍ਰਾਪਤ ਕਰ ਲਈ ਹੈ, ਉਹਨਾਂ ਤੋਂ ਇਹ ਰਕਮ ਵਾਪਸ ਨਹੀਂ ਲਈ ਜਾਵੇਗੀ। health Canada ਨੇ ਕਿਹਾ ਕਿ ਯੋਜਨਾ ਦੇ ਤਹਿਤ 5 ਮਿਲੀਅਨ ਤੋਂ ਵੱਧ ਕੈਨੇਡੀਅਨ ਰਜਿਸਟਰ ਹੋ ਚੁੱਕੇ ਨੇ, ਪਰ ਹਜੇ ਤੱਕ ਲਗਭਗ 3 ਮਿਲੀਅਨ ਲੋਕਾਂ ਨੇ ਹੀ ਇਸ ਦਾ ਲਾਭ ਲਿਆ ਹੈ।
ਦੱਸ ਦਈਏ, ਇਹ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਉਹਨਾਂ ਕੈਨੇਡੀਅਨਸ ਨੂੰ ਡੈਂਟਲ ਕੇਅਰ ਕਵਰੇਜ ਦਿੰਦੀ ਹੈ ਜਿਨ੍ਹਾਂ ਲੋਕਾਂ ਦੀ ਪਰਿਵਾਰਕ ਆਮਦਨ $90,000 ਤੋਂ ਘੱਟ ਹੈ ਅਤੇ ਜਿਨ੍ਹਾਂ ਦੇ ਕੋਲ ਕੋਈ ਨਿੱਜੀ ਬੀਮਾ ਨਹੀਂ ਹੈ। ਯੋਜਨਾ ਦੇ ਤਹਿਤ ਸਾਫ਼ ਸਫਾਈ, ਫਿਲਿੰਗ ਅਤੇ ਡੈਂਚਰ ਵਰਗੀਆਂ ਸੇਵਾਵਾਂ ਦਾ ਖਰਚਾ ਭਰਿਆ ਜਾਂਦਾ ਹੈ। health Canada ਦੇ ਅਨੁਸਾਰ ਹਰੇਕ ਮਰੀਜ਼ ਦੇ ਲਈ ਔਸਤਨ $800 ਸਾਲਾਨਾ ਖਰਚ ਕਵਰ ਕੀਤਾ ਗਿਆ ਹੈ ਤੇ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਲਈ ਮਈ 2024 ਦੇ ਵਿੱਚ ਸੀਨੀਅਰਸ ਦੇ ਲਈ ਸ਼ੁਰੂ ਹੋਇਆ ਸੀ, ਜਿਸ ਤੋਂ ਬਾਅਦ ਬੱਚਿਆਂ ਤੇ ਡਿਸੇਬਿਲਿਟੀ ਟੈਕਸ ਕ੍ਰੈਡਿਟ ਪ੍ਰਾਪਤ ਕਰਨ ਵਾਲਿਆਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ। ਮਈ 2025 ਤੋਂ ਇਹ ਯੋਜਨਾ ਸਾਰੇ ਯੋਗ ਕੈਨੇਡੀਅਨਸ ਦੇ ਲਈ ਖੁੱਲ੍ਹ ਗਈ। ਇਹ ਇੱਕ ਬਹੁਤ ਵੱਡਾ ਤੇ ਕਈ ਬਿਲੀਅਨ ਡਾਲਰ ਦੇ ਸਰਕਾਰੀ ਖਰਚੇ ਵਾਲਾ ਲੋਕ ਬੀਮਾ ਪ੍ਰੋਗਰਾਮ ਹੈ, ਜੋ ਐਨਡੀਪੀ ਦੇ ਕਹਿਣ ਤੇ ਸ਼ੁਰੂ ਹੋਇਆ ਸੀ ਤੇ ਜਦੋਂ ਐਨਡੀਪੀ ਨੇ ਟਰੂਡੋ ਦੀ ਪਿਛਲੀ ਲਿਬਰਲ ਸਰਕਾਰ ਨੂੰ ਡੈਂਟਲ ਕੇਅਰ ਵਰਗੀ ਸਮਾਜਿਕ ਪ੍ਰੋਗਰਾਮ ਲਿਆਉਣ ਦੇ ਬਦਲੇ 2 ਸਾਲ ਦੇ ਲਈ ਸਮਰਥਨ ਦਿੱਤਾ ਸੀ। health Canada ਨੇ ਮੰਗਲਵਾਰ ਨੂੰ ਕਿਹਾ ਕਿ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਹਜ਼ਾਰਾਂ ਲੋਕਾਂ ਨੂੰ ਗਲਤੀ ਦੇ ਨਾਲ ਮਨਜ਼ੂਰੀ ਦਿੱਤੀ ਗਈ ਸੀ। health Canada ਦੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਅਜਿਹੇ ਕਰੀਬ 70,000 ਲੋਕਾਂ ਨੂੰ ਮਨਜ਼ੂਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਅਯੋਗ ਮੰਨਿਆ ਗਿਆ ਜਾਂ ਜਿਨ੍ਹਾਂ ਦਾ ਸਹਿ ਭੁਗਤਾਨ ਦਾ ਪੱਧਰ ਸਹੀ ਨਹੀਂ ਗਿਣਿਆ ਗਿਆ। ਜਿਨ੍ਹਾਂ ਦੀ ਗਲਤ ਸਮੀਖਿਆ ਕੀਤੀ ਗਈ ਸੀ, ਉਹਨਾਂ ਵਿੱਚ ਲਗਭਗ 28,000 ਲੋਕਾਂ ਨੇ ਯੋਜਨਾ ਅਧੀਨ ਡੈਂਟਲ ਸੇਵਾ ਪ੍ਰਾਪਤ ਕਰ ਲਈ ਹੈ। ਬਿਆਨ ਦੇ ਵਿੱਚ ਦੱਸਿਆ ਗਿਆ ਹੈ ਕਿ ਹਾਲ ਹੀ ਦੇ ਵਿੱਚ ਇਹ ਪਤਾ ਲੱਗਿਆ ਕਿ ਕੁਝ ਬਿਨੈਕਾਰਾਂ ਦੀ ਆਮਦਨ ਗਲਤ ਢੰਗ ਦੇ ਨਾਲ ਗਿਣੀ ਗਈ ਸੀ, ਜਿਸ ਦੇ ਨਾਲ ਉਹਨਾਂ ਦੀ ਯੋਗਤਾ ਦਾ ਅੰਦਾਜ਼ਾ ਲਗਾਇਆ ਗਿਆ। ਇਹ ਗਲਤੀ ਸਿਸਟਮ ਦੇ ਵਿੱਚ ਸੀ, ਜਿਸ ਨੂੰ ਹੁਣ ਠੀਕ ਕਰ ਦਿੱਤਾ ਗਿਆ ਹੈ। ਜਿਨ੍ਹਾਂ ਲੋਕਾਂ ਨੇ ਬੀਮਾ ਯੋਜਨਾ ਦੇ ਤਹਿਤ ਡੈਂਟਲ ਸਰਵਿਸ ਪ੍ਰਾਪਤ ਕਰ ਲਈ ਹੈ, ਉਹਨਾਂ ਤੋਂ ਇਹ ਰਕਮ ਵਾਪਸ ਨਹੀਂ ਲਈ ਜਾਵੇਗੀ। health Canada ਨੇ ਕਿਹਾ ਕਿ ਯੋਜਨਾ ਦੇ ਤਹਿਤ 5 ਮਿਲੀਅਨ ਤੋਂ ਵੱਧ ਕੈਨੇਡੀਅਨ ਰਜਿਸਟਰ ਹੋ ਚੁੱਕੇ ਨੇ, ਪਰ ਹਜੇ ਤੱਕ ਲਗਭਗ 3 ਮਿਲੀਅਨ ਲੋਕਾਂ ਨੇ ਹੀ ਇਸ ਦਾ ਲਾਭ ਲਿਆ ਹੈ। ਦੱਸ ਦਈਏ, ਇਹ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਉਹਨਾਂ ਕੈਨੇਡੀਅਨਸ ਨੂੰ ਡੈਂਟਲ ਕੇਅਰ ਕਵਰੇਜ ਦਿੰਦੀ ਹੈ ਜਿਨ੍ਹਾਂ ਲੋਕਾਂ ਦੀ ਪਰਿਵਾਰਕ ਆਮਦਨ $90,000 ਤੋਂ ਘੱਟ ਹੈ ਅਤੇ ਜਿਨ੍ਹਾਂ ਦੇ ਕੋਲ ਕੋਈ ਨਿੱਜੀ ਬੀਮਾ ਨਹੀਂ ਹੈ। ਯੋਜਨਾ ਦੇ ਤਹਿਤ ਸਾਫ਼ ਸਫਾਈ, ਫਿਲਿੰਗ ਅਤੇ ਡੈਂਚਰ ਵਰਗੀਆਂ ਸੇਵਾਵਾਂ ਦਾ ਖਰਚਾ ਭਰਿਆ ਜਾਂਦਾ ਹੈ। health Canada ਦੇ ਅਨੁਸਾਰ ਹਰੇਕ ਮਰੀਜ਼ ਦੇ ਲਈ ਔਸਤਨ $800 ਸਾਲਾਨਾ ਖਰਚ ਕਵਰ ਕੀਤਾ ਗਿਆ ਹੈ ਤੇ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਲਈ ਮਈ 2024 ਦੇ ਵਿੱਚ ਸੀਨੀਅਰਸ ਦੇ ਲਈ ਸ਼ੁਰੂ ਹੋਇਆ ਸੀ, ਜਿਸ ਤੋਂ ਬਾਅਦ ਬੱਚਿਆਂ ਤੇ ਡਿਸੇਬਿਲਿਟੀ ਟੈਕਸ ਕ੍ਰੈਡਿਟ ਪ੍ਰਾਪਤ ਕਰਨ ਵਾਲਿਆਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ। ਮਈ 2025 ਤੋਂ ਇਹ ਯੋਜਨਾ ਸਾਰੇ ਯੋਗ ਕੈਨੇਡੀਅਨਸ ਦੇ ਲਈ ਖੁੱਲ੍ਹ ਗਈ। ਇਹ ਇੱਕ ਬਹੁਤ ਵੱਡਾ ਤੇ ਕਈ ਬਿਲੀਅਨ ਡਾਲਰ ਦੇ ਸਰਕਾਰੀ ਖਰਚੇ ਵਾਲਾ ਲੋਕ ਬੀਮਾ ਪ੍ਰੋਗਰਾਮ ਹੈ, ਜੋ ਐਨਡੀਪੀ ਦੇ ਕਹਿਣ ਤੇ ਸ਼ੁਰੂ ਹੋਇਆ ਸੀ ਤੇ ਜਦੋਂ ਐਨਡੀਪੀ ਨੇ ਟਰੂਡੋ ਦੀ ਪਿਛਲੀ ਲਿਬਰਲ ਸਰਕਾਰ ਨੂੰ ਡੈਂਟਲ ਕੇਅਰ ਵਰਗੀ ਸਮਾਜਿਕ ਪ੍ਰੋਗਰਾਮ ਲਿਆਉਣ ਦੇ ਬਦਲੇ 2 ਸਾਲ ਦੇ ਲਈ ਸਮਰਥਨ ਦਿੱਤਾ ਸੀ। health Canada ਨੇ ਮੰਗਲਵਾਰ ਨੂੰ ਕਿਹਾ ਕਿ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਹਜ਼ਾਰਾਂ ਲੋਕਾਂ ਨੂੰ ਗਲਤੀ ਦੇ ਨਾਲ ਮਨਜ਼ੂਰੀ ਦਿੱਤੀ ਗਈ ਸੀ। health Canada ਦੀ ਇੱਕ ਨਿਊਜ਼ ਰਿਲੀਜ਼ ਦੇ ਵਿੱਚ ਕਿਹਾ ਗਿਆ ਹੈ ਕਿ ਯੋਜਨਾ ਦੇ ਤਹਿਤ ਕਵਰੇਜ ਦੇ ਲਈ ਅਜਿਹੇ ਕਰੀਬ 70,000 ਲੋਕਾਂ ਨੂੰ ਮਨਜ਼ੂਰ ਕੀਤਾ ਗਿਆ ਸੀ, ਜਿਨ੍ਹਾਂ ਨੂੰ ਬਾਅਦ ਵਿੱਚ ਅਯੋਗ ਮੰਨਿਆ ਗਿਆ ਜਾਂ ਜਿਨ੍ਹਾਂ ਦਾ ਸਹਿ ਭੁਗਤਾਨ ਦਾ ਪੱਧਰ ਸਹੀ ਨਹੀਂ ਗਿਣਿਆ ਗਿਆ, ਜਿਨ੍ਹਾਂ ਦੀ ਗਲਤ ਸਮੀਖਿਆ ਕੀਤੀ ਗਈ ਸੀ। ਉਹਨਾਂ ਵਿੱਚ ਲਗਭਗ 28,000 ਲੋਕਾਂ ਨੇ ਯੋਜਨਾ ਅਧੀਨ ਡੈਂਟਲ ਸੇਵਾ ਪ੍ਰਾਪਤ ਕਰ ਲਈ ਹੈ। ਬਿਆਨ ਦੇ ਵਿੱਚ ਦੱਸਿਆ ਗਿਆ ਹੈ ਕਿ ਹਾਲ ਹੀ ਦੇ ਵਿੱਚ ਇਹ ਪਤਾ ਲੱਗਿਆ ਕਿ ਕੁਝ ਬਿਨੈਕਾਰਾਂ ਦੀ ਆਮਦਨ ਗਲਤ ਢੰਗ ਦੇ ਨਾਲ ਗਿਣੀ ਗਈ ਸੀ, ਜਿਸ ਦੇ ਨਾਲ ਉਹਨਾਂ ਦੀ ਯੋਗਤਾ ਦਾ ਅੰਦਾਜ਼ਾ ਲਗਾਇਆ ਗਿਆ। ਇਹ ਗਲਤੀ ਸਿਸਟਮ ਦੇ ਵਿੱਚ ਸੀ, ਜਿਸ ਨੂੰ ਹੁਣ ਠੀਕ ਕਰ ਦਿੱਤਾ ਗਿਆ ਹੈ। ਜਿਨ੍ਹਾਂ ਲੋਕਾਂ ਨੇ ਬੀਮਾ ਯੋਜਨਾ ਦੇ ਤਹਿਤ ਡੈਂਟਲ ਸਰਵਿਸ ਪ੍ਰਾਪਤ ਕਰ ਲਈ ਹੈ, ਉਹਨਾਂ ਤੋਂ ਇਹ ਰਕਮ ਵਾਪਸ ਨਹੀਂ ਲਈ ਜਾਵੇਗੀ। health Canada ਨੇ ਕਿਹਾ ਕਿ ਯੋਜਨਾ ਦੇ ਤਹਿਤ 5 ਮਿਲੀਅਨ ਤੋਂ ਵੱਧ ਕੈਨੇਡੀਅਨ ਰਜਿਸਟਰ ਹੋ ਚੁੱਕੇ ਨੇ, ਪਰ ਹਜੇ ਤੱਕ ਲਗਭਗ 3 ਮਿਲੀਅਨ ਲੋਕਾਂ ਨੇ ਹੀ ਇਸ ਦਾ ਲਾਭ ਲਿਆ ਹੈ। ਦੱਸ ਦਈਏ, ਇਹ ਰਾਸ਼ਟਰੀ ਡੈਂਟਲ ਬੀਮਾ ਯੋਜਨਾ ਉਹਨਾਂ ਕੈਨੇਡੀਅਨਸ ਨੂੰ ਡੈਂਟਲ ਕੇਅਰ ਕਵਰੇਜ ਦਿੰਦੀ ਹੈ, ਜਿਨ੍ਹਾਂ ਲੋਕਾਂ ਦੀ ਪਰਿਵਾਰਕ ਆਮਦਨ $90,000 ਤੋਂ ਘੱਟ ਹੈ ਅਤੇ ਜਿਨ੍ਹਾਂ ਦੇ ਕੋਲ ਕੋਈ ਨਿੱਜੀ ਬੀਮਾ ਨਹੀਂ ਹੈ। ਯੋਜਨਾ ਦੇ ਤਹਿਤ ਸਾਫ਼ ਸਫਾਈ, ਫਿਲਿੰਗ ਅਤੇ ਡੈਂਚਰ ਵਰਗੀਆਂ ਸੇਵਾਵਾਂ ਦਾ ਖਰਚਾ ਭਰਿਆ ਜਾਂਦਾ ਹੈ। health Canada ਦੇ ਅਨੁਸਾਰ ਹਰੇਕ ਮਰੀਜ਼ ਦੇ ਲਈ ਔਸਤਨ $800 ਸਾਲਾਨਾ ਖਰਚ ਕਵਰ ਕੀਤਾ ਗਿਆ ਹੈ ਤੇ ਕੈਨੇਡੀਅਨ ਡੈਂਟਲ ਕੇਅਰ ਪਲਾਨ ਦੇ ਲਈ ਮਈ 2024 ਦੇ ਵਿੱਚ ਸੀਨੀਅਰਸ ਦੇ ਲਈ ਸ਼ੁਰੂ ਹੋਇਆ ਸੀ, ਜਿਸ ਤੋਂ ਬਾਅਦ ਬੱਚਿਆਂ ਤੇ ਡਿਸੇਬਿਲਿਟੀ ਟੈਕਸ ਕ੍ਰੈਡਿਟ ਪ੍ਰਾਪਤ ਕਰਨ ਵਾਲਿਆਂ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ। ਮਈ 2025 ਤੋਂ ਇਹ ਯੋਜਨਾ ਸਾਰੇ ਯੋਗ ਕੈਨੇਡੀਅਨਸ ਦੇ ਲਈ ਖੁੱਲ੍ਹ ਗਈ। ਇਹ ਇੱਕ ਬਹੁਤ ਵੱਡਾ ਤੇ ਕਈ ਬਿਲੀਅਨ ਡਾਲਰ ਦੇ ਸਰਕਾਰੀ ਖਰਚੇ ਵਾਲਾ ਲੋਕ ਬੀਮਾ ਪ੍ਰੋਗਰਾਮ ਹੈ, ਜੋ ਐਨਡੀਪੀ ਦੇ ਕਹਿਣ ਤੇ ਸ਼ੁਰੂ ਹੋਇਆ ਸੀ ਤੇ ਜਦੋਂ ਐਨਡੀਪੀ ਨੇ ਟਰੂਡੋ ਦੀ ਪਿਛਲੀ ਲਿਬਰਲ ਸਰਕਾਰ ਨੂੰ ਡੈਂਟਲ ਕੇਅਰ ਵਰਗੇ ਸਮਾਜਿਕ ਪ੍ਰੋਗਰਾਮ ਲਿਆਉਣ ਦੇ ਬਦਲੇ 2 ਸਾਲ ਦੇ ਲਈ ਸਮਰਥਨ ਦਿੱਤਾ ਸੀ, ਜੋ ਐਨਡੀਪੀ ਦੇ ਕਹਿਣ ਤੇ ਸ਼ੁਰੂ ਹੋਇਆ ਸੀ ਤੇ ਜਦੋਂ ਐਨਡੀਪੀ ਨੇ ਟਰੂਡੋ ਦੀ ਪਿਛਲੀ ਲਿਬਰਲ ਸਰਕਾਰ ਨੂੰ ਡੈਂਟਲ ਕੇਅਰ ਵਰਗੇ ਸਮਾਜਿਕ ਪ੍ਰੋਗਰਾਮ ਲਿਆਉਣ ਦੇ ਬਦਲੇ 2 ਸਾਲ ਦੇ ਲਈ ਸਮਰਥਨ ਦਿੱਤਾ ਸੀ।